ਸਤਿ ਸ਼੍ਰੀ ਅਕਾਲ ਜੀ। SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਨੀ ਚੰਦੋ, ਲੈ ਤੂੰ ਵੀ ਵੰਗਾਂ ਚੜ੍ਹਾ ਲੈ। ਦੇਖ ਕਿੰਨੀਆਂ ਸੋਹਣੀਆਂ ਵੰਗਾਂ ਨੇ। ਰੰਗ ਦੇਖ, ਜਿਵੇਂ ਸੱਤ ਰੰਗੀ ਪੀਂਘ ਅਸਮਾਨੀ ਪਈ ਹੋਵੇ। ਵੰਗਾਂ ਚੜ੍ਹਾ ਰਹੀਆਂ ਔਰਤਾਂ ਵਿੱਚੋਂ ਇੱਕ ਔਰਤ ਵੰਗਾਂ ਚੰਦੋ ਵੱਲ ਕਰ ਦਿਖਾਉਂਦੀ ਹੋਈ ਬੋਲਦੀ ਹੈ। ਚੰਦੋ ਥੋੜ੍ਹੀ ਦੂਰੀ ਤੇ ਖੜ੍ਹੀ ਸਰਦਾਰਾਂ ਦੇ ਮੁੰਡੇ ਤਾਰੀ ਨੂੰ ਇੱਕ ਟੱਕ ਨਿਹਾਲ ਰਹੀ ਸੀ। ਕਿਸੇ ਔਰਤ ਦੀ ਆਈ ਇਸ ਆਵਾਜ਼ ਨੇ ਮੰਨੋ ਉਸ ਦੇ ਅੱਲੇ ਜ਼ਖ਼ਮ ਤੇ ਲੂਣ ਛਿੜਕਿਆ ਹੋਵੇ। ਉਹ ਇੱਕਦਮ ਆਪਣੀ ਸੁਰਤ ਸੰਭਾਲਣ ਤੇ ਬੋਲਦੀ ਐ, ਨਹੀਂ ਸਰਦਾਰਨੀ ਜੀ, ਇਹ ਵੰਗਾਂ ਚੰਦੋ ਲਈ ਨਹੀਂ ਹਨ। ਮੈਨੂੰ ਤਾਂ ਕਰਮਾ ਸ਼ਹਿਰੋਂ ਮਹਿੰਗੀਆਂ ਵੰਗਾਂ ਲਿਆ ਕੇ ਦਿੰਦਾ ਹੈ। ਚੰਦੋ ਆਪਣੇ ਹੱਥ ਪਾਈਆਂ ਵੰਗਾਂ ਵੱਲ ਇਸ਼ਾਰਾ ਕਰਦੀ ਬੋਲੀ। ਅਸਲ ਵਿੱਚ ਚੰਦੋ ਅੱਧਖੜ ਉਮਰ ਦੀ ਔਰਤ ਹੈ, ਜੋ ਪੇਸ਼ੇ ਵਜੋਂ ਸਰਦਾਰਾਂ ਦੇ ਘਰ ਸਫਾਈ ਦਾ ਕੰਮ ਕਰਦੀ ਹੈ। ਰੂਪ ਵਿੱਚ ਚੰਦੋ ਰੱਜ ਕੇ ਸੋਹਣੀ ਤੇ ਸੁਨੱਖੀ ਔਰਤ ਹੈ। ਜਿੱਧਰੋਂ ਦੀ ਉਹ ਲੰਘ ਜਾਏ, ਗੱਭਰੂ ਖੜ੍ਹ-ਖੜ੍ਹ ਗੱਲਾਂ ਕਰਦੇ ਹਨ। ਬੋਲਣ ਵਿੱਚ ਬੜੀ ਹੱਸਮੁਖ ਸੁਭਾਅ ਦੀ ਔਰਤ ਹੈ। ਸਭ ਔਰਤਾਂ ਨੂੰ ਉਸ ਦੀ ਬੇਸਬਰੀ ਨਾਲ ਉਡੀਕ ਰਹਿੰਦੀ ਹੈ। ਅਸਲ ਵਿੱਚ ਉਹ ਚੱਲਦੇ ਫਿਰਦੇ ਰੇਡੀਓ ਵਾਂਗ ਹੈ। ਜਿਸ ਕੋਲ ਖਲੋ ਜਾਏ, ਫਿਰ ਜੀ ਲਵਾ ਦਿੰਦੀ ਹੈ। ਆਸ-ਪਾਸ ਦੇ ਸਭ ਪਿੰਡਾਂ ਦੀ ਖ਼ਬਰ ਉਸ ਨੂੰ ਰਹਿੰਦੀ ਹੈ। ਬੇਸ਼ੱਕ ਉਸ ਦੇ ਹੱਸਮੁਖ ਸੁਭਾਅ ਕਰਕੇ ਸਭ ਉਸ ਦੀ ਤਾਰੀਫ਼ ਕਰਦੀ ਹੈ, ਪਰ ਚੰਦੋ ਦੁਆਰਾ ਇਸ ਉਮਰ ਵਿੱਚ ਵੀ ਲਾਲ ਫੁਲਕਾਰੀ ਲੈ ਕੇ ਸੱਜ ਵਿਆਹੀ ਬਣ ਕੇ ਰਹਿਣਾ ਔਰਤਾਂ ਨੂੰ ਪਸੰਦ ਵੀ ਨਹੀਂ। ਇਸ ਕਰਕੇ ਉਸ ਨੂੰ ਔਰਤਾਂ ਦੀ ਨੁਕਤਾਚੀਨੀ ਵੀ ਸਹਿਣ ਕਰਨੀ ਪੈਂਦੀ ਹੈ। ਪਰ ਉਹ ਕਦੇ ਕਿਸੇ ਗੱਲ ਨੂੰ ਮਨ ਤੇ ਨਹੀਂ ਲਾਉਂਦੀ, ਸਗੋਂ ਹਰਲ-ਹਰਲ ਹਸੂ-ਹਸੂ ਕਰਦੀ ਸਭ ਪਿੰਡ ਵਿੱਚ ਫਿਰਦੀ ਰਹਿੰਦੀ ਹੈ। ਅੱਜ-ਕੱਲ੍ਹ ਉਸ ਦਾ ਸਰਦਾਰਾਂ ਦੇ ਘਰ ਤਾਰੀ ਕਰਕੇ ਆਉਣਾ-ਜਾਣਾ ਜ਼ਿਆਦਾ ਹੀ ਵਧ ਗਿਆ ਸੀ। ਤਾਰੀ ਜਦੋਂ ਦਾ ਵਿਦੇਸ਼ ਵਿੱਚੋਂ ਪੜ੍ਹਾਈ ਕਰਕੇ ਪਿੰਡ ਆਇਆ ਸੀ, ਮਾਨੋ ਚੰਦੋ ਉੱਤੇ ਜਵਾਨੀ ਮੁੜ ਸਵਾਰ ਹੋ ਗਈ ਸੀ। ਤਾਰੀ ਦਾ ਚੰਦੋ ਨੂੰ ਹੱਸ ਕੇ ਤੱਕਣਾ ਚੰਦੋ ਦੇ ਸਰੀਰ ਵਿੱਚ ਖੂਨ ਦੀ ਲਹਿਰ ਬਣ ਦੌੜ ਜਾਂਦਾ। ਔਰਤਾਂ ਵੱਲੋਂ ਚੰਦੋ ਦੀ ਤਾਰੀ ਤੇ ਇਹ ਨਜ਼ਰ ਲੁਕੀ ਹੋਈ ਨਹੀਂ ਸੀ। ਉਹ ਹਮੇਸ਼ਾ ਚੰਦੋ ਨੂੰ ਪਿੱਠ ਪਿੱਛੇ ਚਰਿੱਤਰਹੀਣ ਔਰਤ ਕਹਿੰਦੀਆਂ ਸਨ। ਇੱਕ ਦਿਨ ਉਹਨਾਂ ਨੇ ਚੰਦੋ ਨੂੰ ਤਾਰੀ ਨਾਲ ਪਿੰਡ ਵਿੱਚ ਘੁੰਮਦੇ ਦੇਖਿਆ ਤਾਂ ਉਹਨਾਂ ਤੋਂ ਰਿਹਾ ਨਾ ਗਿਆ। ਉਹਨਾਂ ਘਰ ਆ ਕੇ ਸਰਦਾਰਨੀ ਨੂੰ ਚੰਦੋ ਦੀ ਤਾਰੀ ਲਈ ਗਲਤ ਨਜ਼ਰ ਬਾਰੇ ਦੱਸ ਕੇ ਸਰਦਾਰਨੀ ਦੇ ਕੰਨ ਭਰ ਦਿੱਤੇ। ਦੂਜੇ ਦਿਨ ਹੀ ਸਰਦਾਰਨੀ ਨੇ ਚੰਦੋ ਨੂੰ ਕੰਮ ਤੋਂ ਕੱਢ ਦਿੱਤਾ। ਅਸਲ ਵਿੱਚ ਇਸੇ ਤਰ੍ਹਾਂ ਪਹਿਲਾਂ ਵੀ ਚੰਦੋ ਕਈ ਸਰਦਾਰਾਂ ਦੇ ਘਰੋਂ ਕੰਮ ਤੋਂ ਕੱਢੀ ਜਾ ਚੁੱਕੀ ਸੀ, ਪਰ ਇਸ ਵਾਰ ਕੰਮ ਤੋਂ ਕੱਢੇ ਜਾਣ ਤੇ ਵੀ ਉਸ ਨੇ ਤਾਰੀ ਦਾ ਪਿੱਛਾ ਨਹੀਂ ਛੱਡਿਆ। ਇੱਕ ਦਿਨ ਚੰਦੋ ਸਿਰ ਲਾਲ ਫੁਲਕਾਰੀ ਲਈ ਤੇ ਮੌਕਾ ਤਾੜ ਕੇ ਤਾਰੀ ਦੇ ਖੇਤ ਚਲੀ ਜਾਂਦੀ ਹੈ। ਤਾਰੀ ਖੇਤ ਵਿੱਚ ਮੋਟਰ ਤੇ ਇਕੱਲਾ ਹੀ ਬੈਠਾ ਸੀ। ਚੰਦੋ ਤਾਰੀ ਨੂੰ ਦੇਖਦੇ ਹੀ ਆਪਣੇ ਕਲਾਵੇ ਵਿੱਚ ਭਰ ਲੈਂਦੀ ਹੈ ਤੇ ਹਾਬੜਿਆਂ ਵਾਂਗ ਉਸ ਨੂੰ ਚੁੰਮਣ ਲੱਗਦੀ ਹੈ ਤੇ ਵਾਰ-ਵਾਰ ਪਾਗਲਾਂ ਵਾਂਗ ਇੱਕੋ ਲੈਅ ਵਿੱਚ ਬੋਲੀ ਜਾ ਰਹੀ ਸੀ, "ਮੇਰਾ ਜੀਤਾ ਆ ਗਿਆ, ਹੁਣ ਤੂੰ ਮੈਨੂੰ ਛੱਡ ਕੇ ਨਾ ਜਾਵੀਂ, ਹੁਣ ਤੂੰ ਮੈਨੂੰ ਅਤਪਤ ਆਤਮਾ ਨੂੰ ਆਪਣੇ ਪਿਆਰ ਨਾਲ ਤ੍ਰਿਪਤੀ ਕਰ ਦੇ, ਮੇਰੀ ਪਿਆਸ ਬੁਝਾ ਦੇ।" ਤਾਰੀ ਚੰਦੋ ਨੂੰ ਧੱਕਾ ਦੇ ਕੇ ਪਰ੍ਹਾਂ ਸੁੱਟ ਦਿੰਦਾ ਹੈ ਤੇ ਉਸ ਨੂੰ ਗੁੱਸੇ ਵਿੱਚ ਬੋਲਣ ਲੱਗਦਾ ਹੈ, "ਮੈਂ ਤੁਹਾਨੂੰ ਆਪਣੇ ਵੱਡੇ ਸਮਝ ਕੇ ਸਤਿਕਾਰ ਕਰਦਾ ਹਾਂ, ਪਰ ਤੁਸੀਂ ਮੇਰੇ ਲਈ ਇੰਨੀ ਗੰਦੀ ਸੋਚ ਰੱਖਦੇ ਹੋ। ਇੱਕ ਪਲ ਤੁਸੀਂ ਮੇਰੀ ਤੇ ਆਪਣੀ ਉਮਰ ਦਾ ਖਿਆਲ ਤੇ ਰੱਖਦੇ। ਤੁਸੀਂ ਵੀ ਜਵਾਈ ਵਾਲਿਓ, ਇਹ ਹਰਕਤ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ।" ਚੰਦੋ ਚੁੱਪਚਾਪ ਤਾਰੀ ਦੀ ਫਟਕਾਰ ਸੁਣ ਰਹੀ ਸੀ। ਫੇਰ ਉਹ ਤਾਰੀ ਨੂੰ ਬੋਲਦੀ ਹੈ ਕਿ ਜੇਕਰ ਮੇਰੀ ਧੀ ਵਿਆਹੀ ਗਈ ਹੈ, ਇਸ ਵਿੱਚ ਮੇਰਾ ਕੀ ਕਸੂਰ ਹੈ? ਜੇਕਰ ਮੇਰਾ ਵਿਆਹ ਮੇਰੇ ਤੋਂ 20 ਸਾਲ ਵੱਡੀ ਉਮਰ ਦੇ ਬੰਦੇ ਨਾਲ ਹੋਇਆ, ਇਸ ਵਿੱਚ ਮੇਰੇ ਸੱਜਰੇ ਚਾਵਾਂ ਦਾ ਕੀ ਕਸੂਰ? ਤਾਰੀ ਚੰਦੋ ਦੀਆਂ ਗੱਲਾਂ ਸੁਣ ਕੇ ਨਰਮ ਪੈ ਜਾਂਦਾ ਹੈ। ਉਹ ਚੰਦੋ ਨੂੰ ਪੁੱਛਦਾ ਵੀ ਹੈ, ਇਹ ਪਾਗਲਪਨ ਕਿਉਂ ਕਰਦੀ ਹੈ? ਚੰਦੋ ਉਸ ਨੂੰ ਆਪਣੀ ਅਤੀਤ ਵਿੱਚ ਲੈ ਜਾਂਦੀ ਹੈ। ਉਹ ਦੱਸਦੀ ਹੈ ਕਿ ਅਸੀਂ ਦੋ ਭੈਣਾਂ ਤੇ ਇੱਕ ਭਰਾ ਗਰੀਬ ਕਿਸਾਨ ਪਰਿਵਾਰ ਵਿੱਚ ਜਨਮੇ। ਮੇਰਾ ਭਰਾ ਵੱਡਾ ਹੋਣ ਕਰਕੇ ਵਿਆਹਿਆ ਗਿਆ ਸੀ। ਘਰ ਵਿੱਚ ਭਾਬੀ ਦੀ ਮਾਲਕੀਅਤ ਸੀ। ਭਾਬੀ ਨਿੰਮ ਦੇ ਪੱਤਿਆਂ ਤੋਂ ਵੀ ਵੱਧ ਕੌੜੇ ਸੁਭਾਅ ਵਾਲੀ ਸੀ। ਮੈਂ ਤੇ ਮੇਰੀ ਭੈਣ ਸਰਦਾਰਾਂ ਦੇ ਖੇਤਾਂ ਵਿੱਚ ਕੰਮ ਕਰਦੀਆਂ ਸਾਂ, ਜੋ ਮਿਹਨਤ ਮਜ਼ਦੂਰੀ ਕਰਦੀਆਂ ਲਿਆ ਕੇ ਘਰ ਭਾਬੀ ਦੇ ਹੱਥ ਧਰ ਦਿੰਦੀਆਂ। ਇੱਕ ਦਿਨ ਮੈਂ ਇਕੱਲੀ ਖੇਤ ਗਈ ਹੋਈ ਸੀ ਤੇ ਜੀਤਾ ਸਰਦਾਰਾਂ ਦਾ ਇਕਲੌਤਾ ਪੁੱਤਰ ਵੀ ਖੇਤ ਆਇਆ ਹੋਇਆ ਸੀ, ਜਿਸ ਦਾ ਸੁਡੌਲ ਸਰੀਰ, ਮੋਟੀਆਂ ਅੱਖਾਂ, ਚੌੜੀ ਛਾਤੀ, ਛੈਲ ਜਵਾਨੀ ਵਿੱਚ ਪੱਬ ਸੰਭਲ-ਸੰਭਲ ਕੇ ਕਦਮ ਚੁੱਕਣਾ ਮੇਰੇ ਮਨ ਨੂੰ ਮੋਹ ਗਿਆ। ਮੇਰੇ ਧੁਰ ਅੰਦਰ ਧਸ ਗਿਆ। ਬਸ ਅੱਖਾਂ ਵਿੱਚ ਇਸ ਤਰ੍ਹਾਂ ਵਸ ਗਿਆ ਜਿਵੇਂ ਕੁਝ ਹੋਰ ਨਜ਼ਰ ਹੀ ਨਾ ਆਵੇ। ਹੁਣ ਤਾਂ ਦਿਨ ਇਸੇ ਹਾਲਤ ਵਿੱਚ ਲੰਘਦੇ ਗਏ। ਮੇਰੀ ਬੇਸੁਰਤ ਹਾਲਤ ਦਾ ਮੇਰੀ ਭੈਣ ਨੂੰ ਫਿਕਰ ਹੋਇਆ। ਉਸ ਨੂੰ ਮੈਂ ਸਭ ਸੱਚ ਦੱਸ ਦਿੱਤਾ। ਉਸ ਨੇ ਬੜਾ ਸਮਝਾਇਆ ਵੀ ਸੀਰੀ ਦੀ ਧੀ ਕਦੇ ਸਰਦਾਰਾਂ ਦੇ ਘਰ ਦੀ ਸ਼ੋਭਾ ਨਹੀਂ ਬਣ ਸਕਦੀ, ਪਰ ਇਹ ਇਸ਼ਕ ਤੇ ਆਸ਼ਿਕ ਕਦੇ ਕਿਸੇ ਸਮਝਾਏ ਮੁੜਦੇ ਐ। ਅੰਤ ਮੇਰੀ ਭਾਬੀ ਨੂੰ ਸਭ ਪਤਾ ਲੱਗ ਗਿਆ। ਉਸ ਨੇ ਪਹਿਲਾਂ ਹੀ ਮੇਰਾ ਤੇ ਮੇਰੀ ਭੈਣ ਦਾ ਰਿਸ਼ਤਾ ਆਪਣੇ ਕਿਸੇ ਰਿਸ਼ਤੇਦਾਰ ਕੋਲ ਪੈਸੇ ਲੈਣ ਬਦਲੇ ਪੱਕਾ ਕਰ ਦਿੱਤਾ। ਜਦੋਂ ਮੈਂ ਇਸ ਗੱਲ ਦਾ ਵਿਰੋਧ ਕੀਤਾ ਤਾਂ ਮੈਨੂੰ ਕੁੱਟਿਆ ਗਿਆ, ਘਰ ਵਿੱਚ ਬੰਦ ਕਰ ਦਿੱਤਾ, ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ, ਜਦੋਂ ਤੱਕ ਮੈਂ ਭਾਬੀ ਦੀ ਗੱਲ ਨਹੀਂ ਮੰਨ ਲੈਂਦੀ। ਪਰ ਮੈਂ ਠਾਣ ਲਈ ਸੀ ਵੀ ਮੈਂ ਜੱਗ ਦੀ ਇਹ ਭੈੜੀ ਰੀਤ ਤੋੜ ਕੇ ਰਹਾਂਗੀ। ਉਧਰ ਮੇਰੀ ਭੈਣ ਦਾ ਵਿਆਹ ਹੋ ਗਿਆ। ਮੈਂ ਮੌਕਾ ਪਾ ਕੇ ਘਰੋਂ ਭੱਜ ਕੇ ਇੱਕ ਵਾਰ ਜੀਤੇ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਖੇਤ ਪਹੁੰਚੀ ਤਾਂ ਪਤਾ ਲੱਗਾ ਉਸ ਦਾ ਕਿਸੇ ਵਲੈਤਣ ਨਾਲ ਵਿਆਹ ਹੋ ਗਿਆ ਤੇ ਉਹ ਉਸ ਨੂੰ ਆਪਣੇ ਨਾਲ ਵਿਦੇਸ਼ ਲੈ ਗਈ। ਇਹ ਸਭ ਸੁਣ ਕੇ ਮੇਰੇ ਮਨੋਂ ਪ੍ਰਾਣ ਨਿਕਲ ਗਏ। ਮੈਨੂੰ ਜਦੋਂ ਹੋਸ਼ ਆਈ, ਮੇਰੇ ਘਰ ਮੇਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਮੈਂ ਸਭ ਚਾਅ ਸੱਧਰਾਂ ਸੀਨੇ ਵਿੱਚ ਦਫਨਾ ਕੇ ਡੋਲੀ ਬੈਠ ਗਈ, ਜਿੱਥੇ ਰੋਜ਼ ਰਾਤ ਮੇਰੇ ਘਰ ਵਾਲਾ ਸ਼ਰਾਬ ਵਿੱਚ ਡੱਕ ਆਪਣੀ ਮਰਦਾਨਗੀ ਮੇਰੇ ਉੱਪਰ ਝਾੜਦਾ। ਇੰਨੇ ਦਿਨ ਬੀਤੇ, ਮੈਂ ਇੱਕ ਕੁੜੀ ਨੂੰ ਜਨਮ ਦਿੱਤਾ। ਕੁੜੀ ਕੀ ਹੋਈ, ਮੰਨੋ ਮੈਂ ਇੱਕ ਵਾਰ ਫੇਰ ਉੱਜੜ ਗਈ। ਮੇਰੇ ਸਹੁਰੇ ਮੈਨੂੰ ਮੁੜ ਕਦੇ ਲੈਣ ਨਹੀਂ ਆਏ ਤੇ ਮੈਂ ਫਿਰ ਤੋਂ ਭਾਬੀ ਦੇ ਜ਼ੁਲਮ ਦੀ ਸ਼ਿਕਾਰ ਹੋਣ ਲੱਗੀ। ਫੇਰ ਮੈਂ ਆਪਣੀ ਧੀ ਲਈ ਮੁੜ ਤੋਂ ਆਪਣਾ ਹੌਸਲਾ ਇਕੱਠਾ ਕੀਤਾ ਤੇ ਫਿਰ ਸਰਦਾਰਾਂ ਦੇ ਖੇਤਾਂ ਵਿੱਚ ਕੰਮ ਕਰਨ ਲੱਗੀ। ਪਰ ਮੇਰੀ ਕਿਸਮਤ ਨੂੰ ਇਹ ਵੀ ਸਵੀਕਾਰ ਨਾ ਹੋਇਆ। ਇੱਕ ਵਾਰ ਫੇਰ ਮੇਰੇ ਘਰ ਮੇਰੇ ਵਿਆਹ ਦੀਆਂ ਗੱਲਾਂ ਹੋਣ ਲੱਗੀਆਂ, ਕਿਉਂਕਿ ਭਾਬੀ ਦਾ ਸਾਫ਼ ਕਹਿਣਾ ਸੀ ਕਿ ਉਹ ਮੈਨੂੰ ਤੇ ਮੇਰੀ ਧੀ ਨੂੰ ਹੁਣ ਹੋਰ ਪੇਕੇ ਨਹੀਂ ਝੱਲ ਸਕਦੀ। ਫੇਰ ਮੇਰੇ ਉੱਪਰ ਵਿਆਹ ਲਈ ਜ਼ੋਰ ਪਾਇਆ। ਮਾਂ ਇਸੇ ਸਦਮੇ ਵਿੱਚ ਦੁਨੀਆ ਤੋਂ ਚੱਲ ਵਸੀ। ਭਾਬੀ ਨੇ ਹੁਣ ਡੈਣ ਹੋਣ ਦਾ ਤਾਅਨਾ ਵੀ ਮੇਰੇ ਸਿਰ ਮੜ੍ਹ ਦਿੱਤਾ। ਫਿਰ ਬਾਪ ਨੇ ਵੀ ਨਿੱਤ ਦੇ ਕਲੇਸ਼ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਲਈ। ਆਖਰ ਸਭ ਸਾਥ ਛੱਡਣ ਲੱਗੇ। ਮੈਨੂੰ ਇੱਕ ਵਾਰ ਫੇਰ ਕਿਸਮਤ ਅੱਗੇ ਝੁਕਣਾ ਪਿਆ। ਭਾਬੀ ਨੇ ਕਰਮੇ ਡਰਾਈਵਰ ਨਾਲ ਮੇਰਾ ਵਿਆਹ ਪੱਕਾ ਕਰ ਦਿੱਤਾ। ਇੱਕ ਵਾਰ ਫੇਰ ਮੈਂ ਕਰਮੇ ਅੰਦਰੋਂ ਸੁਡੌਲ ਸਰੀਰ ਜੀਤੇ ਨੂੰ ਤਲਾਸ਼ਦੀ ਸੁਹਾਗ ਸੇਜ ਤੇ ਬੈਠੀ ਆਪਣੇ ਜੀਤੇ ਦਾ ਇੰਤਜ਼ਾਰ ਕਰਨ ਲੱਗੀ। ਕਰਮਾ ਮੇਰੇ ਕੋਲ ਆਇਆ ਜ਼ਰੂਰ, ਪਰ ਸਿਰਫ਼ ਇਹ ਦੱਸਣ ਕਿ ਉਸ ਨੇ ਇਹ ਵਿਆਹ ਆਪਣੇ ਬੁਢਾਪੇ ਵਿੱਚ ਸਹਾਰਾ ਲੈਣ ਲਈ ਕੀਤਾ ਹੈ। ਇਸ ਬਦਲੇ ਉਸ ਨੇ ਮੇਰੇ ਘਰ ਵਾਲਿਆਂ ਨੂੰ 40,000 ਰੁਪਏ ਦਿੱਤੇ ਹਨ, ਪਰ ਉਹ ਮੈਨੂੰ ਕਦੇ ਪਤੀ ਜਾਂ ਬੱਚੇ ਦਾ ਸੁੱਖ ਨਹੀਂ ਦੇ ਸਕਦਾ। ਇਸ ਕਰਕੇ ਮੈਂ ਆਪਣੀ ਧੀ ਨੂੰ ਆਪਣੇ ਨਾਲ ਰੱਖ ਸਕਦੀ ਹਾਂ। ਕਰਮੇ ਦੇ ਇਹ ਬੋਲ ਮੈਨੂੰ ਅੰਦਰੋਂ ਆਰੀ ਲੈ ਚੀਰ ਗਏ। ਮੈਂ ਸੁਹਾਗਣ ਹੋ ਕੇ ਵੀ ਪਤੀ ਦੇ ਪਿਆਰ ਤੋਂ ਅਭਿੱਜ ਰਹੀ। ਮੈਂ ਆਪਣੇ ਆਪ ਨੂੰ ਹਾਲਾਤਾਂ ਨਾਲ ਨਿਪਟਣ ਲਈ ਤਕੜਾ ਕਰ ਲਿਆ। ਧੀ ਵੱਡੀ ਹੋਈ ਤਾਂ ਉਸ ਨੂੰ ਸਰਦਾਰਾਂ ਦੇ ਮੁੰਡੇ ਨਾਲ ਪਿਆਰ ਹੋ ਗਿਆ। ਉਸ ਦਾ ਵਿਆਹ ਵੀ ਕਰਮੇ ਨੇ ਧੂਮ-ਧਾਮ ਨਾਲ ਕੀਤਾ। ਪਰ ਜਦੋਂ ਤਾਰੀ ਮੈਂ ਤੈਨੂੰ ਦੇਖਿਆ ਤਾਂ ਮੈਨੂੰ ਲੱਗਾ ਮੈਂ 20 ਸਾਲ ਪਿੱਛੇ ਚਲੀ ਗਈ। ਮੈਂ ਜਦੋਂ ਤੈਨੂੰ ਤੱਕਦੀ, ਮੈਨੂੰ ਜੀਤਾ ਆਪਣੇ ਵੱਲ ਬੁਲਾਉਂਦਾ ਨਜ਼ਰ ਆਉਂਦਾ। ਇਸ ਕਰਕੇ ਮੈਂ ਤੇਰੇ ਵੱਲ ਖਿੱਚੀ ਜਾਂਦੀ। ਜਦੋਂ ਤੂੰ ਹੱਸ ਮੈਨੂੰ ਬੁਲਾ ਲੈਂਦਾ ਤਾਂ ਲੱਗਦਾ ਜਿਵੇਂ ਜੀਤੇ ਨੇ ਮੇਰੇ ਅੱਲੇ ਜ਼ਖ਼ਮਾਂ ਉੱਤੇ ਪਿਆਰ ਦੀ ਮਲ੍ਹਮ ਲਗਾ ਦਿੱਤੀ ਹੋਵੇ। ਮੈਂ ਚਾਹੁੰਦੀ ਸੀ ਕਿ ਜੀਤਾ ਮੈਨੂੰ ਆਪਣੇ ਹੱਥੀਂ ਲਾਲ ਫੁਲਕਾਰੀ ਪਹਿਨਾਏ। ਇੰਨਾ ਕਹਿੰਦੀ ਚੰਦੋ ਆਪਣੇ ਘਰ ਵਿੱਚ ਵਾਪਸ ਮੁੜ ਪੈਂਦੀ ਹੈ। ਅਗਲੇ ਦਿਨ ਉਹ ਦੇਖਦੀ ਹੈ ਕਿ ਤਾਰੀ ਚੰਦੋ ਘਰ ਆਉਂਦਾ ਹੈ ਤੇ ਇੱਕ ਝੋਲਾ ਦੇ ਕੇ ਕੱਲ੍ਹ ਵਾਲੀ ਜਗ੍ਹਾ ਆਉਣ ਦਾ ਕਹਿ ਚਲਾ ਜਾਂਦਾ ਹੈ। ਜਦੋਂ ਚੰਦੋ ਝੋਲਾ ਦੇਖਦੀ ਹੈ ਤਾਂ ਉਸ ਵਿੱਚ ਲਾਲ ਫੁਲਕਾਰੀ ਦੇਖ ਕੇ ਉਹ ਜ਼ਮੀਨ ਤੇ ਢਹਿ ਕੇ ਰੋਣ ਲੱਗਦੀ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ like ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਨਾਲ, ਤਦ ਤੱਕ ਲਈ।